ਸਾਥੀਓ, ਇਹ ਵੀਡੀਓ ਪ੍ਰਮੋਸ਼ਨਾਂ ਵਾਸਤੇ ਹੈ। ਪਿਛਲੇ ਸਮਿਆਂ ਦੇ ਵਿੱਚ ਵੀ ਤੁਹਾਨੂੰ ਵੀਡੀਓ ਰਾਹੀਂ ਲਿਖਤੀ ਤੌਰ ਤੇ ਸੂਚਿਤ ਕੀਤਾ ਸੀ ਕਿ ਜੋ ਪਿਛਲੇ ਸਮੇਂ ਦੇ ਵਿੱਚ ਕੁਝ ਅਧਿਆਪਕ ਜਥੇਬੰਦੀਆਂ ਤੇ ਸਵਾਲ ਖੜ੍ਹੇ ਕੀਤੇ ਗਏ ਸੀਗੇ ਸਾਡੇ ਸਾਥੀਆਂ ਵੱਲੋਂ ਕਿ ਉਹ ਅਧਿਆਪਕ ਜਥੇਬੰਦੀਆਂ 75% ਪ੍ਰਮੋਸ਼ਨ ਦੀ ਮੰਗ ਕਰਦੀਆਂ ਨੇ ਤੇ ਨਵੀਂ ਭਰਤੀ 25% ਦੀ ਕਰਦੀਆਂ ਨੇ। ਤੁਹਾਨੂੰ ਜਿਹੜੇ CSR ਨੇ, ਸਰਵਿਸ ਰੂਲਜ਼ ਨੇ, ਸਿਵਲ ਸਰਵਿਸ ਰੂਲਜ਼ ਨੇ, ਉਹਦੀ ਕਾਪੀ ਵੀ ਸ਼ੇਅਰ ਕੀਤੀ ਸੀ। ਉਹ ਤੁਹਾਨੂੰ ਦੁਬਾਰਾ ਵੀ ਦੱਸ ਦਿੰਦੇ ਆ ਕਿ ETT ਦੀ ਸਾਰੀ ਭਰਤੀ 100% ਸਿੱਧੀ ਭਰਤੀ ਹੁੰਦੀ ਹੈ, ਕਿਉਂਕਿ ਉਸ ਤੋਂ ਹੇਠਾਂ ਅਜੇ ਤੱਕ ਕੋਈ ਕਾਡਰ ਨਹੀਂ ਬਣਿਆ, ਉਸ ਤੋਂ ਹੇਠਾਂ ਕੋਈ ਅਜੇ ਤੱਕ ਭਰਤੀ ਨਹੀਂ ਹੁੰਦੀ। NTT ਦਾ ਆਉਣ ਵਾਲੇ ਸਮੇਂ ਦੇ ਵਿੱਚ ਬਣਦਾ, ਉਹ ਵੱਖਰੀ ਗੱਲ ਹੈ। ਜਾਂ ETT ਦੇ ਵਿੱਚੋਂ ਕਿੰਨੀ ਭਰਤੀ ਪ੍ਰਮੋਸ਼ਨ ਹੁੰਦੀ ਹੈ, ਉਹ 75% ਜਿਹੜੀਆਂ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਪ੍ਰਬੰਧਕੀ ਪੋਸਟਾਂ ਨੇ, ਉਹਨਾਂ ਵਾਸਤੇ ਹੁੰਦੀ ਹੈ, ਭਾਵੇਂ ਉਹ HT ਦੀ ਹੋਵੇ, ਭਾਵੇਂ ਉਹ CHT ਦੀ ਹੋਵੇ ਜਾਂ ਉਹ BPO ਦੀ ਹੋਵੇ, ਉਧਰਲੇ ਪਾਸੇ ਨੂੰ ਜਾਂਦਾ ਜਿਹੜਾ ਪ੍ਰਾਇਮਰੀ ਕਾਡਰ ਦੇ ਵਿੱਚੋਂ ਹੈ। ਜਿਹੜਾ ਸੈਕੰਡਰੀ ਦਾ ਹੈ, ਜਿਹਦੇ ਵਿੱਚੋਂ ਮਾਸਟਰ ਕੇਡਰ ਬੇਸਿਕ ਪੋਸਟ ਬਣਦੀ ਹੈ, ਇਸ ਦੇ ਵਿੱਚੋਂ ਜਿਹੜੀ ਪ੍ਰਮੋਸ਼ਨ ਹੈਗੀ 75% ਨਵੀਂ ਭਰਤੀ ਆਉਂਦੀ ਹੈ, 25% ਮਾਸਟਰ ਕੇਡਰ ਦੇ ਵਿੱਚ ਪ੍ਰਾਇਮਰੀ ਚੋਂ ਆਉਂਦੀ ਹੈ। ਸਪੋਜ਼ ਕਰ ਲਓ ਕਿ ਕੁੱਲ ਪੋਸਟਾਂ ਲੱਖ ਮਨਜ਼ੂਰ ਹੈ, ਉਹਦੇ ਵਿੱਚੋਂ 7500 ਪੋਸਟਾਂ ਨਵੀਂ ਭਰਤੀ ਰਾਹੀਂ ਭਰੀਆਂ ਜਾਣਗੀਆਂ, 75,000 ਪੋਸਟਾਂ, 25,000 ਪੋਸਟਾਂ ਪ੍ਰਾਇਮਰੀ ਚੋਂ ਪ੍ਰਮੋਸ਼ਨ ਹੋ ਕੇ ਆਉਣਗੀਆਂ। ਤਾਂ ਪ੍ਰਮੋਸ਼ਨ ਦਾ ਕੋਟਾ ਪਿਛਲੇ ਸਮੇਂ ਦੇ ਵਿੱਚ ਕਿੰਨਾ ਪੈਂਡਿੰਗ ਪਿਆ, ਉਹ ਉਸ ਹਿਸਾਬ ਦੇ ਨਾਲ ਆਉਣੀਆਂ ਨੇ। ਸਿੱਧੀ ਭਰਤੀ ਦੀਆਂ ਕਿੰਨੀਆਂ ਪੋਸਟਾਂ ਕੋਟੇ ਮੁਤਾਬਕ ਪਈਆਂ ਨੇ, ਉਸ ਤਰੀਕੇ ਦੇ ਨਾਲ ਇਸ਼ਤਿਹਾਰ ਜਾਰੀ ਆਉਣਾ। ਤਾਂ ਇਹ ਵੱਖਰਾ ਵੱਖਰਾ ਜਿਹੜਾ ਕ੍ਰਾਈਟੀਰੀਆ ਹੈਗਾ। ਇਸੇ ਤਰੀਕੇ ਦੇ ਨਾਲ ਮਾਸਟਰ ਕੇਡਰ ਦੇ ਵਿੱਚੋਂ ਲੈਕਚਰਰ ਵਾਸਤੇ, ਪ੍ਰਿੰਸੀਪਲ ਵਾਸਤੇ ਪ੍ਰਮੋਸ਼ਨ ਹੋਣੀ ਹੈ। ਤਾਂ ਜਿਹੜੀ ਸਾਡੀ ਸਮੱਸਿਆ ਮਾਸਟਰ ਕੇਡਰ ਦੇ ਵਿੱਚ ਜਿਹੜੀ ਪ੍ਰਾਇਮਰੀ ਦੇ ਵਿੱਚੋਂ, ETT ਦੇ ਵਿੱਚੋਂ ਪ੍ਰਮੋਸ਼ਨ ਹੋ ਕੇ ਆਉਂਦੀ ਹੈ। ਵੇਖੋ, ਕਈ ਵਾਰ ਸਾਨੂੰ ਇਸ ਗੱਲ ਦਾ ਭੁਲੇਖਾ ਹੁੰਦਾ ਕਿ 10,000 ਪੋਸਟਾਂ ਨੇ, ਸ਼ਾਇਦ 7500 ਪੋਸਟਾਂ ਤਾਂ ਪ੍ਰਾਇਮਰੀ ਦੇ ਵਿੱਚੋਂ ਪ੍ਰਮੋਸ਼ਨ ਹੋ ਕੇ ਆਉਣਗੀਆਂ, ਜਿਵੇਂ ਦਾ ਪਿਛਲੇ ਸਮੇਂ ਦੇ ਵਿੱਚ ਇੱਕ ਪ੍ਰਚਾਰ ਚੱਲਿਆ। ਜਦ ਕਿ ਗੱਲ ਉਲਟੀ ਉਲਟੀ ਹੈ ਕਿ 25% ਪਿਛਲੇ ਤੋਂ ਪ੍ਰਾਇਮਰੀ ਤੋਂ ਪ੍ਰਮੋਸ਼ਨ ਹੋ ਕੇ ਆਉਣੀ ਹੈ 10,000 ਦੇ ਵਿੱਚੋਂ, ਜੇ ਮੋਟਾ ਜਿਹਾ ਹਿਸਾਬ ਲਾਈਏ 7500 ਨਵੀਂ ਭਰਤੀ ਹੋਣੀ ਹੈ। ਪਰ ਉਹ ਉਵੇਂ ਵੀ ਨਹੀਂ ਹੁੰਦਾ। ਜਿਹੜੀਆਂ ਖਾਲੀ ਪੋਸਟਾਂ ਪਹਿਲਾਂ ਪਈਆਂ ਨੇ, ਕੁੱਲ ਸੈਂਕਸ਼ਨ ਪੋਸਟਾਂ ਕਿੰਨੀਆਂ ਨੇ ਸਿੱਖਿਆ ਵਿਭਾਗ ਦੇ ਵਿੱਚ, ਉਹਨਾਂ ਦੇ ਵਿੱਚੋਂ ਸਿੱਧੀ ਭਰਤੀ ਦੀਆਂ ਕਿੰਨੀਆਂ ਨੇ ਜਾਂ ਪ੍ਰਮੋਸ਼ਨ ਦੀਆਂ ਕਿੰਨੀਆਂ ਨੇ, ਪੈਂਡਿੰਗ ਕਿੰਨੀਆਂ ਪਈਆਂ ਨੇ ਪ੍ਰਮੋਸ਼ਨ ਦੀਆਂ, ਉਹ ਉਹਦੇ 'ਚੋਂ ਆਉਣੀਆਂ ਨੇ। ਸਿੱਧੀ ਭਰਤੀ ਦੀਆਂ ਪੈਂਡਿੰਗ ਕਿੰਨੀਆਂ ਪਈਆਂ ਨੇ, ਉਹਦੇ 'ਚੋਂ ਆਉਣੀਆਂ ਨੇ। ਇਸ ਕਰਕੇ ਜੇਕਰ ਅਜੇ ਵੀ ਤੁਹਾਨੂੰ ਕਿਸੇ ਗੱਲ ਦਾ ਭੁਲੇਖਾ ਹੋਵੇ ਤਾਂ ਤੁਸੀਂ ਨਿੱਜੀ ਕਾਲ ਕਰ ਸਕਦੇ ਹੋ। ਤੁਸੀਂ ਅਧਿਆਪਕ ਜਥੇਬੰਦੀਆਂ ਦੇ ਆਗੂਆਂ ਦੇ ਨਾਲ, ਦੋਨੀਆਂ ਪੰਜਾਬ ਦੀਆਂ DTF ਅਧਿਆਪਕ ਜਥੇਬੰਦੀਆਂ ਨੇ ਜਾਂ ਅਧਿਆਪਕ ਦਲ ਹੈ ਜਾਂ GTU ਹੈ ਜਾਂ ਹੋਰ ਜਥੇਬੰਦੀਆਂ ਨੇ ਪੰਜਾਬ ਦੀਆਂ, ਜਿੰਨੀਆਂ ਵੀ ਅਧਿਆਪਕ ਜਥੇਬੰਦੀਆਂ ਨੇ, ਤੁਸੀਂ ਉਹਨਾਂ ਦੇ ਆਗੂਆਂ ਤੋਂ ਪਤਾ ਕਰ ਸਕਦੇ ਹੋ। ਤੁਸੀਂ ਨੈੱਟ ਤੋਂ CSR rules download ਕਰਕੇ ਉਹਨਾਂ ਨੂੰ ਦੇਖ ਸਕਦੇ ਹੋ, 2018 ਵਾਲਿਆਂ ਨੂੰ। ਤਾਂ ਇਸ ਭੁਲੇਖੇ ਦੇ ਵਿੱਚ ਨਾ ਰਹੋ, ਕਿਉਂਕਿ ਸਾਨੂੰ ਸਾਰੀਆਂ ਹੀ ਅਧਿਆਪਕ ਜਥੇਬੰਦੀਆਂ ਪਿਛਲੇ ਲਗਾਤਾਰ ਸੰਘਰਸ਼ ਦੇ ਵਿੱਚ ਹਰੇਕ ਥਾਂ ਤੇ ਸਹਿਯੋਗ ਕਰਦੀਆਂ ਆ ਰਹੀਆਂ ਨੇ। ਅਸੀਂ ਉਹਨਾਂ ਦੇ ਇਸ ਗੱਲ ਤੋਂ ਰਿਣੀ ਵੀ ਹਾਂ। ਉਮੀਦ ਹੈ ਭਵਿੱਖ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਸਾਨੂੰ ਅਧਿਆਪਕ ਜਥੇਬੰਦੀਆਂ ਦਾ ਫੰਡ ਦੇ ਰੂਪ ਦੇ ਵਿੱਚ, ਗਿਣਤੀ ਦੇ ਰੂਪ ਦੇ ਵਿੱਚ, ਜਾਂ ਕਿਤੇ ਨਾ ਕਿਤੇ ਬੇਰੁਜ਼ਗਾਰਾਂ ਤੇ ਕੋਈ ਸਰਕਾਰ ਵੱਲੋਂ ਜ਼ਬਰ ਹੁੰਦਾ, ਉੱਥੇ ਬਰਾਬਰ ਖੜ੍ਹ ਕੇ ਸਾਡਾ ਸਹਿਯੋਗ ਕਰਦੀਆਂ ਰਹੀਆਂ ਨੇ, ਉਸੇ ਤਰ੍ਹਾਂ ਦਾ ਸਹਿਯੋਗ ਮਿਲਦਾ ਰਹੂਗਾ। ਸੋ ਤੁਹਾਡੀ ਇਸ ਗਲਤਫਹਿਮੀ ਨੂੰ ਦੂਰ ਕਰਨ ਵਾਸਤੇ ਦੁਬਾਰਾ ਇਹ ਪੋਸਟ ਵੀਡੀਓ ਪਾ ਰਹੇ ਹਾਂ ਕੁਝ ਜਿਹੜੀਆਂ ਅਧਿਆਪਕ ਜਥੇਬੰਦੀਆਂ ਜਿਹੜੀਆਂ ਸੰਘਰਸ਼ਾਂ ਦੇ ਵਿਰੋਧੀ ਨੇ, ਉਹ ਇਸ ਗੱਲ ਤੇ ਵੀ ਪ੍ਰਾਪੇਗੰਡਾ ਬੇਰੁਜ਼ਗਾਰਾਂ ਦੇ ਵਿੱਚ ਚਲਾਉਂਦੀਆਂ ਨੇ ਆਪਣੇ ਚੈਨਲਾਂ ਦੇ ਵਿੱਚ, ਜਿਹਦੇ ਵਿੱਚ ਕੁਝ ਕੁ ਸਾਥੀ ਬੇਰੁਜ਼ਗਾਰ ਸਾਡੇ ਗੁੰਮਰਾਹ ਹੁੰਦੇ ਆ। ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਅਧਿਆਪਕ ਜਥੇਬੰਦੀਆਂ ਦੀ ਮੰਗ ਬੇਤੁਕੀ ਹੈ, ਜਿਹੜੀ ਉਹ ਸਾਡੇ ਨੁਕਸਾਨ ਕਰ ਰਹੀ ਹੈ। ਸਾਡੇ ਨੁਕਸਾਨ ਨਾਲ ਉਹਨਾਂ ਜਥੇਬੰਦੀਆਂ ਦਾ ਕੋਈ ਸੰਬੰਧ ਨਹੀਂ ਬਣਦਾ। ਫਿਰ ਵੀ ਜੇ ਤੁਹਾਡੀ ਸੰਤੁਸ਼ਟੀ ਨਾ ਹੋਵੇ ਤਾਂ ਸਾਰੀਆਂ ਅਧਿਆਪਕ ਜਥੇਬੰਦੀਆਂ ਨੂੰ ਇੱਕ ਥਾਂ ਫਰੰਟ ਤੇ ਬਿਠਾ ਕੇ ਤੁਹਾਡੀ ਸੰਤੁਸ਼ਟੀ ਕਰਾ ਦਿੱਤੀ ਜਾਣੀ ਆਉਣ ਵਾਲੇ ਸਮੇਂ ਦੇ ਵਿੱਚ, ਜਦੋਂ ਤੁਸੀਂ ਕਹੋਗੇ, ਕਿਉਂਕਿ ਸਾਡੀ ਇਸ ਗੱਲ ਤੇ ਜਿੰਨਾ ਕੁ ਸਾਨੂੰ ਸਮਝ ਆਈ ਹੈ, ਜਿੰਨਾ ਕੁ ਅਸੀਂ ਰੂਲਾਂ ਨੂੰ ਪੜ੍ਹਿਆ, ਉਸ ਮੁਤਾਬਕ ਸੰਤੁਸ਼ਟੀ ਹੈ। ਸੋ ਇਸ ਗੱਲ ਤੇ ਗੁੰਮਰਾਹ ਨਾ ਹੋਇਓ, ਕਿਉਂਕਿ ਲਗਾਤਾਰ ਜਥੇਬੰਦੀਆਂ ਤੁਹਾਡਾ ਸਾਰਿਆਂ ਦਾ ਸਹਿਯੋਗ ਕਰ ਰਹੀਆਂ ਨੇ, ਫੰਡ ਦੇ ਰੂਪ ਦੇ ਵਿੱਚ ਵੀ ਜਾਂ ਉਹ ਫਿਜ਼ੀਕਲ ਸਾਥੀ ਭੇਜਣ ਦੇ ਰੂਪ ਦੇ ਵਿੱਚ ਵੀ। ਸੋ ਇਸ ਆਪਣੀ ਦੁਵਿਧਾ ਨੂੰ ਦੂਰ ਕਰਿਓ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।